ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਅਰਵਿੰਦ ਕੇਜਰੀਵਾਲ ਵੀਹ ਦਸੰਬਰ ਨੂੰ ਹੁਸ਼ਿਆਰਪੁਰ ਤੋਂ ਮਹਿਜ਼ ਦਸ ਕਿਲੋਮੀਟਰ ਦੂਰ ਪਿੰਡ ਮਹਿਲਾਂਵਾਲੀ ਦੇ ਨਜ਼ਦੀਕ ਅਨੰਦਗੜ੍ਹ ਵਿਖੇ ਧੰਮ-ਧਜਾ ਵਿਪਾਸਨਾ ਯੋਗਾ ਸੈਂਟਰ ਵਿਖੇ ਪਹੁੰਚ ਰਹੇ ਹਨ।
ਮੈਡੀਟੇਸ਼ਨ ਕਰਨ ਆ ਰਿਹਾ, ਅੱਛੀ ਗੱਲ ਆ। ਧਿਆਨ ਲਾਣਾ ਕੋਈ ਅੱਛੀ ਗੱਲ ਹੁੰਦੀ ਆ। ਇੰਟਰੋਸਪੈਕਸ਼ਨ ਹੋਏਗੀ ਵੀ ਮੈਂ ਕੀ ਕੀਤਾ ਠੀਕ, ਕੀ ਨਹੀਂ ਠੀਕ ਕੀਤਾ ਹੁਣ ਤੱਕ, ਤੇ ਉਹ ਜ਼ਰੂਰ ਵਿਚਾਰ ਕਰਨਗੇ ਭਈ ਦਿੱਲੀ ਦੇ ਵਿੱਚ ਜੋ ਕੁਝ ਵੀ ਉਹਨਾਂ ਨੇ ਕੀਤਾ, ਚਾਹੇ ਐਕਸਾਈਜ਼ ਪਾਲਿਸੀ ਹੈ ਜਾਂ ਕੁਝ ਵੀ ਹੈ। ਬਾਕੀ ਈਡੀ ਦੇ ਸਮਨ ਤਾਂ ਉੱਥੇ ਉਹਨਾਂ ਨੂੰ ਪੇਸ਼ ਹੋਣਾ ਹੀ ਪਏਗਾ ਈਡੀ ਦੇ ਸਮਨ ਨਾਲ। ਹੁਣ ਪਤਾ ਨਹੀਂ ਉਹਨਾਂ ਦਾ ਕੀ ਪ੍ਰੋਗਰਾਮ ਹੈ, ਤਾਂ ਪਤਾ ਨਹੀਂ ਸਾਨੂੰ ਕੀ ਪ੍ਰੋਗਰਾਮ ਹੈ ਤੇ ਕੀ
ਕੀ ਕਹਿ ਸਕਦੇ ਕਿ ਆਪਾਂ ਈਡੀ ਦੇ ਸਮਨਾਂ ਤੋਂ ਬਚਣ ਲਈ ਜਾਂ ਈਡੀ ਤੋਂ ਮੋਹਰੇ ਜਾਣ ਤੋਂ ਕਤਰਾ ਰਹੇ ਨੇ, ਤਾਂ ਕਰਕੇ ਉਹਨਾਂ ਨੇ ਕਦਮ ਚੁੱਕਿਆ?
ਨਹੀਂ, ਇਹਦੇ ਬਾਰੇ ਮੈਂ ਤਾਂ ਕੁਝ ਨਹੀਂ ਕਹਿ ਸਕਦਾ ਕਿ ਉਹਨਾਂ ਦਾ ਕੀ ਪ੍ਰੋਗਰਾਮ ਹੈ, ਕੀ ਨਹੀਂ ਹੈ, ਕੁਝ ਨਹੀਂ ਕਹਿ ਸਕਦਾ।
ਕਿਵੇਂ ਦੇਖਦੇ ਹੋ, ਲੋਕ ਨੇ ਹੋਰ ਸ਼ਹਿਰਾਂ ਦੇ ਵਿੱਚ ਬੰਗਲੌਰ, ਮਦਰਾਸ, ਹਿਮਾਚਲ ਵੱਲ ਨੂੰ ਜਾਂਦੇ ਨੇ, kejriwal ਨੇ ਹੁਸ਼ਿਆਰਪੁਰ ਚੁਣਿਆ ਜੀ ਮੈਡੀਟੇਸ਼ਨ?
ਦੇਖੋ, ਹੁਸ਼ਿਆਰਪੁਰ ਵੈਸੇ ਧਿਆਨ ਦਾ ਕੇਂਦਰ ਆ ਕਾਫੀ, ਇੱਥੇ ਸੰਤਾਂ ਦੀ ਨਗਰੀ ਵੀ ਹੈਗੀ ਤੇ ਮਹਿਲਾਂਵਾਲੀ ਵੀ ਇੱਕ ਧਿਆਨ ਦਾ ਕੇਂਦਰ ਆ। ਬਾਕੀ ਸੋਨਾਲੀਕਾ ਵਾਲਿਆਂ ਨੇ ਵੀ ਇੱਕ ਦੋ ਜਗ੍ਹਾ ਐਸੇ ਬਣਾਏ ਹੋਏ ਜਿੱਥੇ ਲੋਕੀ ਆ ਕੇ ਧਿਆਨ ਕਰਦੇ ਆ। ਤੇ ਪਤਾ ਨਹੀਂ ਹੁਣ ਉਹਨਾਂ ਦੀ ਚੋਇਸ ਕਿਉਂ ਹੈ, ਰੱਬ ਜਾਣੇ ਕੀ ਉਹਦੇ 'ਚ ਕੀ ਛੁਪਿਆ ਏਜੰਡਾ ਕੀ ਆ, I don't know.
ਪਰ ਗੱਲ ਇਹ ਕਹਿੰਦੀ ਕਿ ਪੁਲਿਸ ਨੂੰ ਭੰਨ।